ਮਿੱਤਰੋ, ਦਿਲਜੀਤ ਦੋਸਾਂਝ ਤਾਂ ਲੱਖ ਹੀ ਮਾੜਾ। ਲੱਖ ਮਾੜਾ ਆਪਾਂ ਕਿਉਂ ਕਹਿਣੇ ਆ? ਕਿਉਂਕਿ ਉਹ ਪੀਐਮ ਮੋਦੀ ਜੀ ਨਾਲ ਮਿਲੇ, ਉੱਥੇ ਮੁਲਾਕਾਤ ਕੀਤੀ, ਪਰ ਉਹਨਾਂ ਨੇ ਇੱਕ ਵਾਰ ਗੱਲ ਵੀ ਨਹੀਂ ਕੀਤੀ ਕਿਸਾਨਾਂ ਦੇ ਹਿੱਤ ਦੇ ਲਈ। ਮੈਂ ਕਿਸਾਨੀ ਅੰਦੋਲਨ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਬਾਈ ਜੀ ਕਿਸਾਨੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਰੁਲੀ ਪਈ ਹੈ। ਕਿਸਾਨ ਦੀ ਆਮਦਨ ਦੁੱਗਣੀ ਤਾਂ ਕੀ ਆਮਦਨ ਹੋਣੀ ਹੈ, ਇੱਕ ਹਿੱਸਾ ਨਾ ਰਹਿ ਕੇ ਅੱਧਾ ਹਿੱਸਾ ਹੀ ਆਮਦਨ ਰਹਿ ਗਈ ਕਿਸਾਨ ਦੀ। ਇਹ ਮੰਨਣ ਵਾਲੀ ਗੱਲ ਹੈ, ਕਿਉਂਕਿ ਜਿਹੜਾ ਖੇਤੀ ਕਰਦਾ ਉਹਨੂੰ ਪਤਾ। ਪਰ ਦਿਲਜੀਤ ਦੋਸਾਂਝ ਦੀ ਗੱਲ ਤੇ ਆਉਣੇ ਆ ਹੁਣ। ਹਰੇਕ ਬੰਦਾ ਮਿੱਤਰੋ ਕਿਸੇ ਨਾ ਕਿਸੇ ਗੱਲ ਦੇ ਵਿੱਚ ਬਹੁਤ ਕਾਮਯਾਬ ਹੁੰਦਾ ਤੇ ਉਹ ਆਪਦੀ ਕੌਮ ਨੂੰ ਉਸ ਗੱਲ ਦਾ ਕਰਕੇ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦਾ, ਕਿੱਥੋਂ ਤੱਕ ਉਹਨੇ ਪੰਜਾਬੀਆਂ ਦਾ ਨਾਮ ਜਿਹੜਾ ਕਿ ਇਹ ਪਹੁੰਚਾਇਆ ਹੈ। ਪਰ ਆਪਾਂ ਕੁਛ ਕੁ ਲੋਕਾਂ ਨੇ ਪੁੱਠੇ ਹੀ ਸੋਚਣਾ ਹੁੰਦਾ, ਲੱਤਾਂ ਹੀ ਖਿੱਚਣੀਆਂ ਹੁੰਦੀਆਂ। ਸੌ ਸਾਲ ਹੋ ਗਏ ਰਾਜ ਕਪੂਰ ਨੂੰ ਫਿਲਮ ਦੀ ਇੰਡਸਟਰੀ ਦੇ ਵਿੱਚ ਗਏ ਹੋਏ ਨੂੰ, ਉਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਆਏ ਰਾਜ ਕਪੂਰ। ਹੋਰ ਵੀ ਬਹੁਤ ਐਕਟਰ ਗਏ, ਕਰਿਸ਼ਮਾ ਕਪੂਰ ਗਈ, ਆਲੀਆ ਭੱਟ ਗਈ, ਰਣਵੀਰ ਕਪੂਰ ਗਿਆ, ਸੈਫ ਅਲੀ ਖਾਨ ਗਿਆ, ਪਰ ਉਹਨਾਂ ਦੀ ਮੋਦੀ ਨੇ ਇੱਕ ਵੀ ਫੋਟੋ ਨਹੀਂ ਪਾਈ। ਇੱਕ ਸਿੰਘ ਸਰਦਾਰ ਦੀ ਨਾਲ ਬਿਠਾ ਕੇ ਆਪਦੇ Page ਦੇ ਉੱਤੇ ਉਹਨੇ ਫੋਟੋ ਪਾਤੀ। ਇਹ ਕੋਈ ਛੋਟੀ ਗੱਲ ਨਹੀਂ ਮਿੱਤਰੋ। ਹੋਰ ਵੀ ਸਾਰਾ ਬਾਲੀਵੁੱਡ ਮਿਲਣ ਜਾਂਦਾ, ਪਰ ਉਹ ਕਿਸੇ ਦੀ ਅੱਜ ਤੱਕ ਫੋਟੋ ਵੀ ਨਹੀਂ ਪਾਉਂਦਾ ਮੋਦੀ ਸਾਹਿਬ ਵੀ ਆਹ ਮੈਨੂੰ ਮਿਲਣ ਆਇਆ। ਅਰੇ ਬਾਲੀਵੁੱਡ ਇੰਡਸਟਰੀ ਦੀ ਨੀਂਦ ਉੱਡੀ ਪਈ ਹੈ ਮਿੱਤਰੋ। ਖਾਸ ਕਰਕੇ ਅਕਸ਼ੈ ਕੁਮਾਰ ਤਾਂ ਮੋਦੀ ਸਾਹਿਬ ਦਾ ਇੰਟਰਵਿਊ ਕਰਕੇ ਆਇਆ ਸੀ ਖੁਦ ਜਾ ਕੇ, ਤੇ ਨਾਲੇ ਬਈ ਜੀ ਉਹਦੀ ਪੂਰੀ ਚਮਚਾਗਿਰੀ ਵੀ ਕਰਦਾ ਸੀ, ਗੱਲਾਂ ਵੀ ਮੰਨਦਾ ਸੀ। ਅਕਸ਼ੈ ਕੁਮਾਰ ਦੀ ਇੱਕ ਫੋਟੋ ਤੱਕ ਨਹੀਂ ਪਾਈ, ਕੋਲਾਬੋਰੇਸ਼ਨ ਤਾਂ ਕਰਨ ਦੀ ਦੂਰ ਦੀ ਗੱਲ ਆ। ਦਿਲਜੀਤ ਦੋਸਾਂਝ ਪੱਗ ਬੰਨ੍ਹ ਕੇ ਜਾਂਦਾ, ਐਦੂ ਉੱਤੇ ਹੋਰ ਮਾਣ ਵਾਲੀ ਗੱਲ ਕੀ ਹੈ ਪੰਜਾਬੀਆਂ ਲਈ? ਆ ਕੁਝ ਸੌ ਸਾਲ ਰਾਜ ਕਰਕੇ ਬਾਲੀਵੁੱਡ ਵਾਲੇ ਸਿੰਗਰਾਂ ਐਕਟਰਾਂ ਨੂੰ ਨਹੀਂ ਮਿਲਿਆ ਨਾ, ਉਹ ਸਿਰਫ ਦੋਸਾਂਝਾਂ ਵਾਲੇ ਨੇ ਚਾਰ ਸਾਲਾਂ ਦੇ ਵਿੱਚ ਕੱਟ ਲਿਆ। ਬਾਲੀਵੁੱਡ ਐਕਟਰ ਸਾਰਿਆਂ ਦੇ ਭਾਅ ਦੀ ਬਣੀ ਪਈ ਆ, ਤੇ ਆਪਾਂ ਨੂੰ ਇੱਥੇ ਦਿਲਜੀਤ ਦੋਸਾਂਝ ਦੇ ਮੈਂ ਤਾਂ ਕਹਿਣਾ ਨਾਲ ਖੜਨਾ ਚਾਹੀਦਾ। ਮਿੱਤਰੋ, ਹੁਣ ਇਹ ਆ ਵੀ ਹੁਣ ਆਪਾਂ ਕਿਹੜਾ ਦਿਲਜੀਤ ਦੋਸਾਂਝ ਨੂੰ ਇੱਕ ਵੋਟਾਂ ਪਾਈਆਂ ਸੀ, ਸੀਐਮ ਬਣਾਇਆ, ਐਮਐਲਏ ਬਣਾਇਆ, ਆਪਦੇ ਜੁਰਤ ਨਾਲ ਆਪਦੇ ਦਮ ਤੇ ਬੰਦਾ ਬਣਿਆ, ਤੇ ਦਮ ਤੇ ਬੰਦਾ ਬਣ ਕੇ ਵੀ ਆਪਦੀ ਜਿਹੜੀ ਕਿ ਪੰਜਾਬੀਅਤ ਨੂੰ, ਪੰਜਾਬੀ ਨੂੰ, ਜਿੱਥੇ ਪੰਜਾਬੀ ਨੂੰ ਜਾਣਦਾ ਵੀ ਨਹੀਂ ਕੋਈ, ਤੇ ਉੱਥੇ ਵੀ ਜਾ ਕੇ ਬਾਈ ਜੀ ਪੰਜਾਬੀ ਨੂੰ ਉਹਨੇ ਮਾਣ ਦਵਾਇਆ। ਉੱਥੇ ਜਾ ਕੇ ਪੰਜਾਬੀ ਦੇ ਵਿੱਚ ਵੀ ਕਹਿ ਕੇ ਆਇਆ ਵੀ ਮੈਂ ਪੰਜਾਬ ਬੋਲਦਾ। ਬਹੁਤ ਵੱਡੀ ਗੱਲ ਹੈ, ਛੋਟੀ ਨਹੀਂ। ਬਾਕੀ ਰਹੀ ਗੱਲ ਇਹ ਹੈ ਜੀ, ਪੀਐਮ ਨੇ ਨਾ ਸਪੈਸ਼ਲ ਇਹ ਗੱਲ ਕਹੀ ਦਿਲਜੀਤ ਦੋਸਾਂਝ ਵਾਲੇ ਨੂੰ ਵੀ ਵੀ ਸਾਨੂੰ ਗਰਵ ਹੈ ਵੀ ਤੇਰੇ ਕੋਲੇ ਇੰਨਾ ਧਨ ਦੌਲਤ ਹੋਣ ਦੇ ਬਾਵਜੂਦ ਵੀ ਤੂੰ ਉਹਨੂੰ ਇੱਕ ਹਿਸਾਬ ਦਾ ਪਚਾ ਗਿਆ, ਤੂੰ ਸ਼ੋਅ ਆਫ ਨਹੀਂ ਕੀਤਾ। ਇਹ ਸਪੈਸ਼ਲ ਵਰਡ ਬੋਲੇ ਗਏ ਆ, ਸੁਣ ਸਕਦੇ ਹੋ ਜੀ।
व्यवहार से देखता हूँ, लोगों से सुनता हूँ कभी कभी, तो मुझे लगता है कि आपके माता पिता के संस्कार का हो या गुरु की कृपा हो, आपने सारी चीजों को पचाया है, शुक्र उछल नहीं पड़े।
ਬਾਕੀ ਦਿਲਜੀਤ ਦੋਸਾਂਝ ਨੇ ਅੱਜ ਬਈ ਜੀ ਸੁਬਾਹ ਸੁਬਾਹ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦੱਸ ਦਿੱਤਾ ਵੀ ਲੋਕ ਮੇਰੇ ਬਾਰੇ ਕੀ ਸੋਚੀ ਜਾਂਦੇ ਤੇ ਮੈਨੂੰ ਉਹਨਾਂ ਦੀ ਕਿੰਨੀ ਕੁ, ਤੇ ਆ ਸੁਣ ਸਕਦੇ ਹੋ ਤੁਸੀਂ।
I don't care ਦੁਨੀਆ ਕੀ ਬੋਲਦੀ।
ਬਾਕੀ ਜੀ ਇੱਕ ਗੱਲ ਰਹੀ ਹੋਰ ਹੈ, ਦਿਲਜੀਤ ਦੋਸਾਂਝ ਨੇ ਖੁਦ ਕਿਹਾ ਹੋਇਆ, ਕਹਿੰਦਾ ਮੇਰਾ ਪੰਜਾਬ ਦੇ ਵਿੱਚ ਸ਼ੋਅ ਹੋਣ ਮੰਨਿਓ ਰਹੇ ਸੀਗੇ ਵੀ ਪੰਜਾਬ ਦੇ ਵਿੱਚ ਇਹਦਾ ਸ਼ੋਅ ਨਾ ਲੱਗ ਜੇ, ਪਰ ਮੈਂ ਤਾਂ ਧੱਕੇ ਨਾਲ ਸਟੇਜ ਅਨਾਉਂਸ ਕਰਕੇ ਤੇ ਧੱਕੇ ਨਾਲ ਸ਼ੋਅ ਲਾਏ ਪੰਜਾਬ ਦੇ ਵਿੱਚ। ਮੈਂ ਜੇ ਇੱਥੇ ਨਾ ਸ਼ੋਅ ਲਾ ਸਕਿਆ ਤਾਂ ਤਾਂ ਮੈਂ ਆਪਦਾ ਪਿਛੋਕੜ ਹੀ ਭੁੱਲ ਗਿਆ ਕਹਿੰਦਾ।